ਹਾਂ, ਤੁਸੀਂ ਵੀਡੀਓ ਬਣਾਉਣੀ ਆ?
ਹੂੰ। ਲਾਈਵ ਸੀ। ਜੁੜ ਜਾਣ ਪਹਿਲੇ, ਆ ਜਾਣ ਥੋੜੇ ਜਾਣੇ।
ਬਾਥਰੂਮ ਕਰਕੇ ਆਈ।
ਇਹਨੂੰ ਕੀ ਕਰਨ ਨੂੰ ਨਾਲ ਲੈ ਗਈ ਆ?
ਹਾਂ।
ਫੋਨ ਨੂੰ ਕਰਨ ਨੂੰ ਨਾਲ ਲੈ ਗਈ?
ਬਾਥਰੂਮ ਹੀ ਕਰਨਾ ਮੈਂ ਤਾਂ ਥੋੜੀ ਬੱਤੀ ਨਹੀਂ ਹੈਗੀ।
ਹੈਲੋ। ਮੈਂ ਕਿਹਾ ਨਾਲ ਨਾਲ ਲਾਈਵ ਹੋ ਜਾਂਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਨਾਲ ਨਾਲ ਲਾਈਵ ਹੋ ਜਾਂਦੇ ਆ ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਸਾਰਿਆਂ ਨਾਲ। Happy Sunday. ਛੁੱਟੀ ਆ ਅੱਜ ਸਾਰਿਆਂ ਨੂੰ। ਦੇਖਦੇ ਕਿੰਨੇ ਕੁ ਜਾਣੇ ਜੁੜਦੇ ਲਾਈਵ 'ਚ। ਨਾਲ ਨਾਲ ਆਪਣਾ ਕੰਮ ਕਰੀ ਜਾਂਦੇ। ਨਾਲ ਨਾਲ ਆਪਣਾ ਕੰਮ ਕਰਨ ਦੀ ਬੈਠੀ।
ਸੌਂ ਗਏ?
ਏਸੀ ਲਾ ਲਓ।
ਮੈਂ ਕਿਹਾ ਜੋੜੀ ਜਾਣ ਪਹਿਲਾਂ ਥੋੜੇ ਬਹੁਤੇ। ਉੱਪਰੋਂ ਸਹੀ ਤਰ੍ਹਾਂ ਕਰ।
ਇੰਨਾ ਕੁਛ ਲਿਖਿਆ।
ਕਿਆ ਕਿਆ ਹੁਆ ਜੀ? ਕੁਛ ਨਹੀਂ ਹੋਇਆ ਜੀ, ਮੈਂ ਵੇਟ ਕਰਦੀ ਪਈ ਆ ਕਿ ਪਹਿਲਾਂ ਥੋੜੇ ਜਾਣੇ ਆ ਜਾਣ ਲਾਈਵ ਵਿੱਚ, ਫਿਰ ਗੱਲਾਂ ਬਾਤਾਂ ਸਟਾਰਟ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨਾਂ ਨਾਮ
ਕੀ ਹਾਲ ਹੈ ਮੈਡਮ, ਕਹਾਂ ਸੇ ਹੋ ਆਪ? ਹਾਂਜੀ, ਵਧੀਆ ਜੀ ਸਾਡਾ, ਤੁਸੀਂ ਦੱਸੋ? ਮੇਰਾ ਆਪਕੇ ਲਾਈਵ ਮੇਂ ਮੇਰਾ ਪਹਿਲਾ ਨੰਬਰ ਹੈ ਆਪਕੇ ਲਾਈਵ ਮੇਂ। ਹਾਂਜੀ, thank you ਜੀ ਤੁਹਾਡਾ ਸਾਡੇ ਲਾਈਵ ਵਿੱਚ ਆਉਣ ਵਾਸਤੇ। ਡਬਲ ਟੈਪ ਵੀ ਕਰ ਦਿਓ, ਲਾਈਕ ਵੀ ਕਰ ਦਿਓ। ਸਾਈਡ ਤੇ ਬਟਨ ਆ, ਡਬਲ ਟੈਪ ਕਰਕੇ ਤੇ ਲਾਈਕ ਵੀ ਕਰ ਦਿਓ।
ਸਾਈਡ ਤੇ ਬਟਨ ਥੋੜ੍ਹਾ ਨਾ ਹੁੰਦਾ।
ਸਾਈਡ ਤੇ ਆ ਜਾਂ ਸਕਰੀਨ ਦੇ ਉੱਪਰ ਜਾ ਕੇ ਡਬਲ ਟੈਪ।
ਡਬਲ ਟੈਪ ਹੀ ਕਰੀਦਾ, ਤਾਂ ਹੀ ਤੇ ਡਬਲ ਟੈਪ।
ਹਿੰਦੀ ਬੋਲੋ। ਓਕੇ ਜੀ, ਵੈਸੇ ਅਸੀਂ ਹੈਗੇ ਪੰਜਾਬੀ ਆ, ਹਿੰਦੀ ਬੋਲ ਲੈਂਦੇ ਆ। हाँ जी, आप कहाँ से हमारे लाइव में जुड़े हो? ਲਾਈਕ ਵੀ ਕਰੀ ਜਾਓ। ਇਹ ਨਾਲ ਨਾਲ ਜ਼ਰੂਰ ਦੱਸੀ ਜਾਓ ਕਿ ਆਪ ਕਹਾਂ ਸੇ ਹੋ, ਹਮਾਰਾ ਲਾਈਵ ਕਹਾਂ ਕਹਾਂ ਸੇ ਦੇਖ ਰਹੇ ਹੋ। हाँ जी जी, मैं हिंदी बोल रही हूँ। ਬਾਕੀ ਸਾਡੇ ਚੈ ਫੇਰ ਪੰਜਾਬੀ ਬੋਲਣ ਲੱਗੀ ਕਿਉਂਕਿ ਪੰਜਾਬੀ ਮੂੰਹ ਤੇ ਚੜੀ ਆ। हाँ जी, हमारे चैनल जो भी नए जुड़े हैं लाइव में, वो जाके हमारे चैनल को सब्सक्राइब जरूर कर दो।
Thank you जी। ਸਕਰੀਨ ਦੇ ਉੱਪਰ ਡਬਲ ਟੈਪ ਕਰੋ।
ਫੇਰ ਪੰਜਾਬੀ।
नहीं, हिंदी बोली मैं, स्क्रीन के ऊपर,
ਹੂੰ।
क्योंकि हमारे मुंह में ज़्यादा पंजाबी आती है, हम पंजाबी बोलते हैं। जल्दी जल्दी पढ़ा करो कमेंट। ओके जी। आप कहाँ से देख रहे हो हमारा लाइव?
ਮੰਮੀ, ਇਹ ਜੂੜਾ ਕਿੰਨਾ ਟਾਈਟ ਹੋਇਆ ਵਾ। ਮੈਂ ਨਇਆ ਤਰੀਕਾ ਦੇਖਿਆ। ਆਪੇ।
हम बोल रहे हैं कि आप कहाँ से हमारा लाइव देख रहे हो, कौन से गांव से, कौन से गांव में देख रहे हो, गांव में या सिटी में? स्क्रीन के ऊपर ना डबल टैप कर दो। ਓਕੇ, ਹੈਦਰਾਬਾਦ ਤੋਂ, thank you, thank you, ਬਹੁਤ ਬਹੁਤ ਤੁਹਾਡਾ thank you ਸਾਡੇ ਲਾਈਵ ਵਿੱਚ ਆਉਣ ਵਾਸਤੇ। पहले तो आपने बताया ही नहीं कि आप हैदराबाद से हो, अभी आपने कमेंट किया। हाँ, ओके ओके ओके, आपने पहले भी मैसेज किया, मैंने ध्यान नहीं दिया। ओके। हम कहाँ से है? हम आउट ऑफ कंट्री।
ਹੂੰ।
ਹਾਂ, ਕੀ ਆ?
ਇਹ ਕੀ ਕਰਨ ਨੂੰ? ਜਿਹੜੇ ਜਿਹੜੇ ਨਵੇਂ ਆਏ ਆ ਲਾਈਵ ਦੇ ਵਿੱਚ, ਪਲੀਜ਼ ਉਹਨਾਂ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਰਿਕਵੈਸਟ ਆ ਕਿ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ ਵੀ, ਵੀਡੀਓ ਨੂੰ ਦੇਖੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। बाजू में हमारी बेटी फ़ोन देख रही है।
ਕੀ ਆ ਹੁਣ? ਇਹ ਅੱਗੇ ਵੀ ਹੁੰਦਾ ਹੁੰਦਾ ਕਿ
ਵਾਓ, ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਨਿਊ ਮੈਂਬਰ ਆਏ ਆ ਲਾਈਵ ਵਿੱਚ, ਕੀ ਹਾਲ ਆ ਜੀ? ਵਧੀਆ ਜੀ, ਵਧੀਆ ਸਾਡਾ। ਤੁਸੀਂ ਦੱਸੋ, ਤੁਹਾਡਾ ਕੀ ਹਾਲ ਚਾਲ? मैं तो बोल रही हूँ कि बाजू में मेरी बेटी फ़ोन देख रही है। ਤੁਸੀਂ ਵੀ ਠੀਕ ਹੋ? ਵਧੀਆ ਜੀ, ਵਧੀਆ। ਤੁਸੀਂ ਲਾਈਵ ਕਿੱਥੋਂ ਦੇਖਦੇ ਪਏ ਸਾਡਾ? ਡਬਲ ਟੈਪ ਕਰ ਦਿਓ ਸਕਰੀਨ ਦੇ ਉੱਪਰ। ਤਰਨ ਤਾਰਨ ਪੱਟੀ ਤੋਂ, ਠੀਕ ਆ ਜੀ। ਫਿਰ ਤੁਸੀਂ ਸਾਡੇ ਇਲਾਕੇ ਦੇ ਹੀ ਆ।
ਲਾਈਕ ਵੀ ਕਰੀ ਜਾਓ ਲਾਈਵ ਨੂੰ ਲਾਈਕ। ਤੁਸੀਂ ਤਰਨ ਤਾਰਨ ਤੋਂ, ਤਾਂ ਹੀ ਮੈਂ ਕਿਹਾ ਫਿਰ ਤੁਸੀਂ ਸਾਡੇ ਲਾਗੇ ਦੇ ਹੀ ਆ, ਗਵਾਂਢੀ ਆ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ? ਹਾਂਜੀ ਜੀ, ਹਾਂਜੀ, ਬਹੁਤ ਵਧੀਆ, thank you ਜੀ ਤੁਹਾਡਾ। ਵੀਡੀਓ ਨੂੰ ਚੈ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ, ਕਿਉਂਕਿ ਕਿਸੇ ਵੇਲੇ ਸਾਡੇ ਤੋਂ ਲੌਂਗ ਵੀਡੀਓ ਨਹੀਂ ਵੀ ਬਣਦੀ। ਕਿੰਨੇ ਕਿੰਨੇ ਦਿਨ, ਜਿਵੇਂ ਕਿਸੇ ਵੇਲੇ ਟਾਈਮ ਨਹੀਂ ਲੱਗਦਾ, ਛੋਟੇ ਛੋਟੇ ਦਿਨ ਆ ਇੱਦਾਂ ਹੀ ਕੰਮਾਂ ਕਾਰਾਂ ਵਿੱਚ ਨਿਕਲ ਜਾਂਦੇ ਆ, ਜਾਂ ਸੋਚੀਦਾ ਕਿ ਕਿਤੇ ਬਾਹਰ ਜਾਈਏ ਤਾਂ ਫਿਰ ਹੀ ਆਪਾਂ ਵਲੋਗ ਸ਼ੂਟ ਕਰੀਏ, ਤਾਂ ਸ਼ੋਰਟ ਵੀਡੀਓ ਤਾਂ ਚਲੋ ਬਣ ਹੀ ਜਾਂਦੀ ਆ। ਮੈਂ ਤੁਹਾਡੀ ਹਰ ਵੀਡੀਓ ਦੇਖਦੀ ਹਾਂ, ਕਮੈਂਟ ਵੀ ਕਰਦੀ ਹਾਂ। ਹਾਂਜੀ ਜੀ, ਤੁਹਾਡਾ thank you ਬਹੁਤ ਬਹੁਤ, ਮੈਂ ਦੇਖਦੀ ਹੁੰਦੀ ਹਾਂ। ਸਕਰੀਨ ਦੇ ਉੱਪਰ ਨਾ ਇੱਦਾਂ ਡਬਲ ਟੈਪ ਕਰ ਦਿਓ ਅਤੇ ਲਾਈਕ ਵੀ ਜ਼ਰੂਰ ਕਰੋ। ਉੱਪਰ ਹੈਗਾ ਨਹੀਂ ਆ ਜਿਹੜਾ ਲਾਈਕ ਵਾਲਾ, ਉਹਨੂੰ ਲਾਈਕ ਵੀ ਕਰੋ। ਲਾਈਕ ਲਾਈਕ ਜ਼ਰੂਰ ਕਰੋ, ਜਿਹੜਾ ਉੱਪਰ ਅੰਗੂਠੇ ਵਾਲਾ ਬਣਿਆ ਹੋਇਆ। ਮੈਂ ਇੰਡੀਆ ਤੋਂ, ਅਸੀਂ ਅੰਮ੍ਰਿਤਸਰ ਤੋਂ ਹਾਂ, ਕਿਉਂਕਿ ਫਿਰ ਤਰਨ ਤਾਰਨ ਸਾਡੇ ਲਾਗੇ ਪੈ ਜਾਂਦਾ। ਹਾਂਜੀ, ਬੇਟੀ ਆ ਲਾਗੇ ਬੈਠੀ, ਫੋਨ ਦੇਖਦੀ ਪਈ ਆ।
ਪਤਾ ਆਂਟੀ ਵੀਡੀਓ ਦੇਖਦੇ ਹੁੰਦੇ ਆ। ਹਾਲ ਹੈਲੋ ਹੈਲੋ ਹੈਲੋ।
ਨਹੀਂ।
ਉਹ ਆਉਂਦੀ ਨਹੀਂ, ਸੰਗਦੀ ਆ। ਕਹਿੰਦੇ ਬਹੁਤ ਨਾਈਸ ਆ।
ਮੇਰਾ ਮਨ ਨਹੀਂ ਕਰਦਾ।
ਵੀਡੀਓ ਦੇ ਸਾਹਮਣੇ ਨਹੀਂ ਆਉਂਦੀ, vlog ਵਿੱਚ ਆ ਜਾਂਦੀ ਆ। ਪੰਜਾਬੀ ਮਾੜੀ ਮੋਟੀ ਬੋਲਦੀ ਆ ਵੈਸੇ। ਇਹਨੂੰ ਆਈ ਨੂੰ ਹੁਣ ਅੱਠ ਸਾਲ ਹੋ ਗਏ ਇੰਡੀਆ ਤੋਂ, ਜਦੋਂ ਆਈ ਛੋਟੀ ਸੀ ਇਹ। ਬੋਲ ਲੈਂਦੀ ਹੈ ਜਿਵੇਂ, ਲਿਖਣੀ ਨਹੀਂ ਆਉਂਦੀ। ਅੱਛਾ ਜੀ। ਕਹਿੰਦੇ ਤੁਹਾਡੀ ਬੇਟੀ ਸੇਮ ਮੇਰੀ ਸਿਸਟਰ ਦੀ ਬੇਟੀ ਵਰਗੀ ਆ।
ਮੈਨੂੰ ਨਹੀਂ ਦੇਖਿਆ।
ਵਿੱਚ।
ਅੱਛਾ।
ਉਹ ਆਪਣਾ ਇੱਧਰ ਸਾਈਡ ਤੇ ਬੈਠੀ ਆ। ਹੋਰ ਇੱਥੇ ਸਭ ਵਧੀਆ? ਹਾਂਜੀ, ਸਾਡੇ ਇੱਥੇ ਸਾਰੇ ਵਧੀਆ, ਪਰ ਸਾਡੇ ਮੀਂਹ ਬਹੁਤ ਪੈਂਦਾ ਹੁਣ। Vlog ਬਣਾਇਆ ਵਾ ਮੈਂ, ਬਸ ਅਪਲੋਡ ਕਰ ਦੇਣਾ ਵਾ ਹੋਰ ਅੱਧੇ ਘੰਟੇ ਤੱਕ। ਵੀਡੀਓ ਨੂੰ ਦੇਖਿਓ ਜ਼ਰੂਰ, ਲਾਈਕ ਵੀ ਕਰਿਓ, ਤਾਂ ਸ਼ੇਅਰ ਵੀ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਹੀ ਸਾਡਾ ਚੈਨਲ ਹੁਣ ਮੋਨੇਟਾਈਜ਼ ਹੋਣ ਵਾਲਾ ਵਾ। ਮੈਨੂੰ ਇਹ ਕਿ ਸਾਰੇ ਜਾਣੇ ਸਪੋਰਟ ਕਰੋ ਚੈਨਲ ਨੂੰ ਤੇ ਚੈਨਲ ਸਾਡਾ ਜਲਦੀ ਜਲਦੀ ਮੋਨੇਟਾਈਜ਼ ਹੋਵੇ। ਓਕੇ ਜੀ, ਓਕੇ। मौका मिलेगा तो आपके पंजाब हरियाणा ज़रूर आएंगे। ਓਕੇ ਜੀ, ਓਕੇ। ਇੰਡੀਆ ਮੈਨੂੰ ਲੱਗਦਾ ਟਾਈਮ ਅਜੇ ਸਾਢੇ ਸਾਢੇ ਪੰਜ ਹੋਏ ਆ, ਕਿਉਂਕਿ ਸਾਡੇ ਰਾਤ ਹੋ ਗਈ ਆ।
ਟਾਈਮ ਦਾ ਪਤਾ ਨਹੀਂ ਸੀ ਚੱਲਦਾ ਹੁੰਦਾ। ਸਾਡੇ ਤਾਂ ਇੱਥੇ ਰਾਤ ਦੇ ਅੱਠ ਵੱਜ ਗਏ ਆ। ਹਾਂਜੀ, ਤੁਸੀਂ ਪਹਿਲੀ ਵਾਰ ਆਏ ਸਾਡੇ ਅੱਜ ਲਾਈਵ ਵਿੱਚ, thank you ਤੁਹਾਡਾ। ਆਉਣਾ ਮੈਂ ਦੁਪਹਿਰੇ ਸੀ ਲਾਈਵ ਅੱਜ ਸਾਡੇ ਇੱਥੇ ਦੇ ਫਿਲੀਪੀਨ ਦੇ ਦੁਪਹਿਰ ਦੇ ਟਾਈਮ ਨਾਲ, ਪਰ ਉਦੋਂ ਇੰਡੀਆ ਅਜੇ ਟਾਈਮ ਪਿੱਛੇ ਸੀ। ਹਾਂਜੀ। ਹਾਂਜੀ, ਤੁਸੀਂ ਇੰਡੀਆ ਦੱਸੋ ਕਿਵੇਂ ਇੰਡੀਆ ਠੰਡ ਹੁਣ ਪੈਂਦੀ ਹੋਣੀ ਕਾਫੀ? ਕਿਉਂਕਿ ਨਵੰਬਰ ਮਹੀਨਾ ਲਾਸਟ ਜਾਂਦਾ ਪਿਆ ਠੰਡ ਦੇ ਦਿਨ।
ਹਾਂਜੀ, ਬਾਕੀ ਵੀ ਦੱਸੋ ਕਿੱਥੋਂ ਕਿੱਥੋਂ ਲਾਈਵ 'ਚ ਜੁੜੇ ਆ, ਆਪਣੇ ਸ਼ਹਿਰ ਦਾ ਨਾਮ ਦੱਸੋ ਜ਼ਰੂਰ। ਬਾਕੀ ਫੇਰ ਜਿਹੜੇ ਨਵੇਂ ਆਏ ਆ, ਉਹਨਾਂ ਦਾ thank you ਕਰਦੇ ਆ ਸਾਡੇ ਲਾਈਵ ਵਿੱਚ ਆਉਣ ਵਾਸਤੇ। ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਿਓ। ਬਾਕੀ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਲੌਂਗ ਵੀਡੀਓ ਪਾਇਆ ਕਰੀਏ ਕਿ ਸ਼ਾਰਟ ਵੀਡੀਓ।
ਮੰਮੀ, ਕਿਤੇ ਆ ਤਾਂ ਨਹੀਂ ਪਾਸਵਰਡ ਦੂਜੇ ਫੋਨ ਦਾ zero nine nine eight seven one?
ਕਿਹੜੇ ਵਾਲੇ ਦਾ?
ਜਿਹੜਾ ਭੇਜਿਆ ਗਿਆ ਹੈ।
ਪਤਾ ਨਹੀਂ।
ਟਰਾਈ ਕਰ ਲਾਂਗੇ ਡਨ।
ਲਾਈਕ ਕਰ ਦਿਓ ਪਲੀਜ਼, ਸਾਰੇ ਜਾਣੇ ਲਾਈਕ ਕਰੋ ਪਹਿਲਾਂ ਲਾਈਵ ਨੂੰ ਜਾ ਕੇ, ਕਿਉਂਕਿ ਲਾਈਵ ਬਹੁਤ ਘੱਟ ਜਾਣਿਆਂ ਨੇ ਕੀਤਾ, ਜਿੰਨੇ ਜਾਣੇ ਲਾਈਵ ਵਿੱਚ ਆਏ ਹੋਏ। ਜਿਹੜੇ ਦੁਬਾਰਾ ਤੋਂ ਨਵੇਂ ਆਏ ਸਾਡੇ ਲਾਈਵ ਵਿੱਚ, ਸਤਿ ਸ਼੍ਰੀ ਅਕਾਲ ਜੀ ਉਹਨਾਂ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਦੁਬਾਰਾ। ਜੋ ਤੁਸੀਂ ਵੀਡੀਓ ਦੇਖਦੇ ਹੁੰਦੇ, ਵੀਡੀਓ ਦੇਖ ਕੇ ਵਧੀਆ ਜਿਹੇ ਕਮੈਂਟ ਦਿਆ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਹਾਂਜੀ, ਲਾਈਵ ਨੂੰ ਮੈਂ ਲੱਗੀ ਬੰਦ ਕਰਨ। Thank you ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਵਾਸਤੇ। ਬਾਕੀ ਦੁਬਾਰਾ ਹੁਣ ਲਾਈਵ ਕੱਲ੍ਹ ਨੂੰ ਆਵਾਂਗੇ ਫੇਰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੇ ਲਾਈਕ ਜ਼ਰੂਰ ਕਰ ਦਿਓ ਲਾਈਵ ਨੂੰ, ਤੇ ਵੀਡੀਓ ਨੂੰ ਵੀ ਜਾ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ, ਉਹ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਵੀਡੀਓ ਤੇ ਜਾ ਕੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਫਿਰ ਸਾਨੂੰ ਵੀ ਥੋੜ੍ਹੀ ਮੋਟੀਵੇਸ਼ਨ ਜਿਹੀ ਮਿਲਦੀ ਹੈ, ਫਿਰ ਹੁੰਦਾ ਕਿ ਜਲਦੀ ਜਲਦੀ ਵੀਡੀਓ ਅਪਲੋਡ ਕਰੀਏ। ਬਾਕੀ ਜਿਨ੍ਹਾਂ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਕਮੈਂਟ ਵੀ ਕਰਿਓ। ਬਾਕੀ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਵਿੱਚ ਆਉਣ ਵਾਸਤੇ। ਇੱਕ ਵਾਰ ਦੁਬਾਰਾ ਤੋਂ thank you ਜੀ ਸਾਰਿਆਂ ਦਾ। ਬਾਕੀ ਮਿਲਦੇ ਹਾਂ ਫੇਰ ਹੁਣ ਅਗਲੇ ਲਾਈਵ ਵਿੱਚ। ਓਕੇ, ਬਾਏ ਬਾਏ ਜੀ, ਰੱਬ ਰਾਖਾ।